ਵਾਰ ਫਿਰ ਤੋਂ ਮੌਸਮ ਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਗੱਲ ਕਰਾਂਗੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਮੌਸਮ ਦੀ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਮੌਸਮ ਦੀ ਜਾਣਕਾਰੀ ਦੇਖ ਰਹੇ ਦਰਸ਼ਕਾਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ, ਦੇਖਾਂਗੇ ਕਿੱਦਾਂ ਦੇ ਹਾਲਾਤ ਬਣਨਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਦੇ ਹਾਂ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਚੱਲ ਕੇ ਜਿਹੜੀ ਵੀ ਅਪਡੇਟ ਆਵੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਦੇ ਵਿੱਚ ਅੰਤ ਤੱਕ ਜ਼ਰੂਰ ਬਣੇ ਰਹਿਣਾ, ਤਾਂ ਹੀ ਤੁਹਾਨੂੰ ਪੂਰੀ ਜਾਣਕਾਰੀ ਮਿਲੇਗੀ। ਅੱਗੇ ਜਾ ਕੇ ਆਪਾਂ ਪੰਜਾਬ I am D ਵੱਲੋਂ ਜੋ ਵੀ ਅਲਰਟ ਜਾਰੀ ਕੀਤੇ ਗਏ ਹਨ ਉਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕੱਲ੍ਹ ਜੇ ਮੌਸਮ ਦੀ ਅਪਡੇਟ ਦੀ ਗੱਲ ਕਰੀਏ, ਯਾਨੀ ਕਿ ਸਤਾਰਾਂ, ਅਠਾਰਾਂ, ਉੱਨੀ ਦਸੰਬਰ ਦੇ ਤੱਕ ਦੀ ਮੌਸਮ ਦੀ ਗੱਲ ਕਰੀਏ ਤਾਂ ਜਿਸ ਦੇ ਵਿੱਚ ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ, ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਮੌਸਮ ਤਕਰੀਬਨ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲ ਰਿਹਾ ਹੈ, ਪਰ ਟੁੱਟਵੀਂ ਬੱਦਲਵਾਈ ਆਪਾਂ ਨੂੰ ਕੱਲ੍ਹ ਕੁਝ ਇਲਾਕਿਆਂ ਵਿੱਚ ਦੇਖਣ ਨੂੰ ਮਿਲੀ ਸੀਗੀ, ਖਾਸ ਕਰਕੇ ਜਿਹੜੇ ਉੱਤਰੀ ਇਲਾਕੇ ਹੋ ਗਏ। ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕਰੀਏ, ਪਹਾੜੀ ਇਲਾਕਿਆਂ ਵਿੱਚ ਵੀ ਇੱਕ ਹਲਕਾ ਪੱਛਮੀ ਸਿਸਟਮ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਉੱਪਰਲੇ ਪਹਾੜੀ ਇਲਾਕਿਆਂ ਵਿੱਚ ਬਰਫ਼ਬਾਰੀ ਦੇਖਣ ਨੂੰ ਮਿਲੇਗੀ, ਜਿਸ ਨਾਲ ਕਹਿ ਸਕਦੇ ਹਾਂ ਮੈਦਾਨੀ ਇਲਾਕਿਆਂ ਵਿੱਚ ਸੀਤ ਲਹਿਰ ਦਾ ਦੌਰ ਚੱਲਦਾ ਹੋਇਆ ਦਿਖਾਈ ਦੇਗਾ। ਬਾਕੀ ਇਸ ਦੀ ਗੱਲ ਆਪਾਂ ਅੱਗੇ ਡਿਟੇਲ ਵਿੱਚ ਵੀਡੀਓ ਦੇ ਵਿੱਚ ਕਰਾਂਗੇ। ਫਿਲਹਾਲ ਜੇ ਇੱਧਰ ਮੱਧ ਭਾਰਤ ਦੇ ਇਲਾਕਿਆਂ ਦੀ ਗੱਲ ਕਰੀਏ, ਮੱਧ ਭਾਰਤ ਦੇ ਵਿੱਚ ਵੀ ਇੱਕ ਲੋ ਪ੍ਰੈਸ਼ਰ ਏਰੀਆ ਬਣ ਚੁੱਕਿਆ ਹੈ, ਜਿਸ ਨਾਲ ਕਹਿ ਸਕਦੇ ਹਾਂ ਤਟਵਰਤੀ ਇਲਾਕਿਆਂ ਵਿੱਚ ਤੇਜ਼ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਸੇ ਖਾਸ ਕਰਕੇ ਤੇਲੰਗਾਨਾ ਦੇ ਇਲਾਕੇ ਹੋ ਗਏ, ਕਰਨਾਟਕਾ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਤੇਜ਼ ਮੀਂਹ, ਝੱਖੜ, ਹਨੇਰੀ ਦੇਖਣ ਨੂੰ ਮਿਲੇਗਾ। ਓਵਰਆਲ ਜੇਕਰ ਆਪਾਂ ਪਹਿਲੇ ਪੰਜਾਬ ਨਾਲ ਟੱਚ ਕਰਦੇ ਜੇ ਰਾਜਸਥਾਨ ਦੇ ਇਲਾਕਿਆਂ ਦੀ ਗੱਲ ਕਰੀਏ, ਫਿਲਹਾਲ ਰਾਜਸਥਾਨ ਦਾ ਮੌਸਮ ਠੀਕ ਠਾਕ ਦੇਖਣ ਨੂੰ ਮਿਲੇਗਾ। ਜੇਕਰ ਸਤਾਰਾਂ ਤਰੀਕ ਦੀ ਗੱਲ ਕਰੀਏ, ਸਤਾਰਾਂ ਤਰੀਕ ਨੂੰ ਵੀ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਸਾਫ਼ ਰਹੇਗਾ। ਦਿਨ ਦੇ ਟੈਂਪਰੇਚਰ ਦੀ ਗੱਲ ਕਰੀਏ, ਦਿਨ ਦਾ ਟੈਂਪਰੇਚਰ ਆਪਾਂ ਨੂੰ ਤਕਰੀਬਨ ਉੱਨੀ ਵੀਹ ਡਿਗਰੀ ਦੇ ਕਰੀਬ ਦੇਖਣ ਨੂੰ ਮਿਲ ਸਕਦਾ ਹੈ ਅਤੇ ਰਾਤਾਂ ਦੇ ਟੈਂਪਰੇਚਰ ਦੀ ਗੱਲ ਕਰੀਏ, ਛੇ ਸੱਤ ਡਿਗਰੀ ਜ਼ਿਆਦਾਤਰ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗਾ। ਹਲਕੀ ਪੂਰਬ ਦੀ ਹਵਾ ਚੱਲੇਗੀ ਅਤੇ ਜਿਸ ਨਾਲ ਕਹਿ ਸਕਦੇ ਹਾਂ ਕਿ ਮੌਸਮ ਦੇ ਵਿੱਚ ਟੈਂਪਰੇਚਰ ਦੇ ਵਿੱਚ ਗਿਰਾਵਟ ਰਹੇਗੀ ਅਤੇ ਸ਼ੀਤ ਲਹਿਰ ਵਰਗਾ ਮਾਹੌਲ ਪੰਜਾਬ ਨਾਲ ਟੱਚ ਕਰਦੇ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗਾ। ਅਠਾਰਾਂ ਤਰੀਕ ਦੀ ਗੱਲ ਕਰੀਏ, ਅਠਾਰਾਂ ਤਰੀਕ ਨੂੰ ਵੀ ਇਸੇ ਤਰ੍ਹਾਂ ਦਾ ਹੀ ਮੌਸਮ ਦੇਖਣ ਨੂੰ ਮਿਲੇਗਾ, ਹਲਕੀ ਪੂਰਬ ਦੀ ਹਵਾ ਚੱਲਦੀ ਹੋਈ ਦਿਖਾਈ ਦੇਗੀ। ਜੇਕਰ ਉੱਨੀ ਤਰੀਕ ਦੇ ਮੌਸਮ ਦੀ ਗੱਲ ਕਰੀਏ, ਉੱਨੀ ਤਰੀਕ ਨੂੰ ਵੀ ਇਸੇ ਤਰ੍ਹਾਂ ਦਾ ਹੀ ਮੌਸਮ ਦੇਖਣ ਨੂੰ ਮਿਲੇਗਾ। ਜੇਕਰ ਅੱਗੇ ਪੰਜਾਬ ਨਾਲ ਟੱਚ ਕਰਦੇ ਜੇ ਹਰਿਆਣੇ ਦੇ ਇਲਾਕਿਆਂ ਦੀ ਗੱਲ ਕਰੀਏ, ਹਰਿਆਣੇ ਦੇ ਵਿੱਚ ਸਤਾਰਾਂ ਤਰੀਕ ਨੂੰ ਤਕਰੀਬਨ ਮੌਸਮ ਠੀਕ ਠਾਕ ਰਹੇਗਾ, ਬੱਦਲਵਾਈ ਦੇ ਚਾਂਸ ਘੱਟ ਹੋਣਗੇ। ਜੇਕਰ ਅਠਾਰਾਂ ਤਰੀਕ ਦੀ ਗੱਲ ਕਰੀਏ, ਅਠਾਰਾਂ ਤਰੀਕ ਨੂੰ ਆਪਾਂ ਨੂੰ ਹਲਕੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ, ਜਿਸ ਨਾਲ ਇਲਾਕੇ ਹੋ ਗਏ ਅੰਬਾਲਾ ਹੋ ਗਿਆ, ਕੁਰੂਕਸ਼ੇਤਰ, ਪੇਵਾ, ਨੀਲੋਖੇੜੀ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਆਪਾਂ ਨੂੰ ਹਲਕੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਤਕਰੀਬਨ ਪੂਰਬ ਦਿਸ਼ਾ ਦੀ ਹਵਾ ਚੱਲਦੀ ਹੋਈ ਦਿਖਾਈ ਦੇਗੀ। ਜੇਕਰ ਉੱਨੀ ਤਰੀਕ ਦੇ ਮੌਸਮ ਦੀ ਗੱਲ ਕਰੀਏ, ਉੱਨੀ ਤਰੀਕ ਨੂੰ ਵੀ ਇਸੇ ਤਰ੍ਹਾਂ ਦਾ ਮੌਸਮ ਦੇਖਣ ਨੂੰ ਮਿਲੇਗਾ, ਹਲਕੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਓਵਰਆਲ ਧੁੰਦ ਦੇ ਚਾਂਸ ਆਪਾਂ ਨੂੰ ਕਈ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੇ। ਫਿਲਹਾਲ ਜੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਪਿਛਲੇ ਅਠਤਾਲੀ ਘੰਟਿਆਂ ਦੇ ਵਿੱਚ ਹਲਕਾ ਪੱਛਮੀ ਸਿਸਟਮ ਪਹਾੜੀ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਰਿਹਾ ਸੀਗਾ।
ਆਉਣ ਵਾਲੇ ਦਿਨਾਂ ਵਿੱਚ ਵੀ ਆਪਾਂ ਨੂੰ ਹਲਕਾ ਪੱਛਮੀ ਸਿਸਟਮ ਦੇਖਣ ਨੂੰ ਮਿਲੇਗਾ, ਜਿਸ ਨਾਲ ਕਈ ਇਲਾਕਿਆਂ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲੇਗੀ। ਖਾਸ ਕਰਕੇ ਮਾਝੇ ਦੇ ਉੱਪਰਲੇ ਇਲਾਕੇ ਹੋ ਗਏ, ਇਹਨਾਂ ਵਿੱਚ ਵੀ ਆਪਾਂ ਨੂੰ ਹਲਕੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਜੇਕਰ ਸਤਾਰਾਂ ਤਰੀਕ ਦੇ ਮੌਸਮ ਦੀ ਗੱਲ ਕਰੀਏ, ਸਤਾਰਾਂ ਤਰੀਕ ਨੂੰ ਤਕਰੀਬਨ ਕੁਝ ਇਲਾਕਿਆਂ ਵਿੱਚ ਹਲਕੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ, ਜਿਸ ਦੇ ਵਿੱਚ ਪਟਿਆਲਾ ਹੋ ਗਿਆ, ਲੁਧਿਆਣੇ ਦੇ ਨੰਗਲ ਦੇ ਕੁਝ ਇਲਾਕੇ ਹੋ ਗਏ, ਜਲੰਧਰ ਦਾ ਕੁਝ ਇਲਾਕਾ ਹੋ ਗਿਆ, ਇਹਨਾਂ ਵਿੱਚ ਹਲਕੀ ਬੱਦਲਵਾਈ ਦੇਖਣ ਨੂੰ ਮਿਲੇਗੀ। ਓਵਰਆਲ ਚੌਵੀ ਘੰਟਿਆਂ ਦਾ ਮੌਸਮ ਠੀਕ ਠਾਕ ਦੇਖਣ ਨੂੰ ਮਿਲੇਗਾ। ਬਹੁਤੇ ਖੇਤਰਾਂ ਦੇ ਵਿੱਚ ਧੁੰਦ ਦੇ ਚਾਂਸ ਦੇਖਣ ਨੂੰ ਮਿਲ ਸਕਦੇ ਹਨ। ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਹਰਿਆਣੇ ਨਾਲ ਟੱਚ ਕਰਦੇ ਇਲਾਕੇ ਜਿਹੜੇ ਹੋ ਗਏ, ਪਟਿਆਲੇ ਵਾਲੇ ਪਾਸੇ ਵੀ ਹਲਕੀ ਬੱਦਲਵਾਈ ਜ਼ਰੂਰ ਦੇਖਣ ਨੂੰ ਮਿਲੇਗੀ। ਓਵਰਆਲ ਮੌਸਮ ਠੀਕ ਠਾਕ ਰਹੇਗਾ। ਅੱਗੇ ਜੇਕਰ ਆਪਾਂ ਅਠਾਰਾਂ ਤਰੀਕ ਦੀ ਗੱਲ ਕਰੀਏ ਤਾਂ ਅਠਾਰਾਂ ਤਰੀਕ ਨੂੰ ਵੀ ਬਹੁਤੇ ਖੇਤਰਾਂ ਦੇ ਵਿੱਚ ਆਪਾਂ ਨੂੰ ਮੌਸਮ ਠੀਕ ਠਾਕ ਦੇਖਣ ਨੂੰ ਮਿਲੇਗਾ। ਜਿਹੜੀ ਹਲਕੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ ਅੰਮ੍ਰਿਤਸਰ ਪੱਟੀ, ਜਲੰਧਰ, ਟਾਂਡਾ, ਗੁਰਦਾਸਪੁਰ ਹੋ ਗਿਆ, ਤਲਵਾੜਾ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਆਪਾਂ ਨੂੰ ਹਲਕੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਤਕਰੀਬਨ ਆਪਾਂ ਨੂੰ ਮੌਸਮ ਇਸੇ ਤਰ੍ਹਾਂ ਦਾ ਹੀ ਦੇਖਣ ਨੂੰ ਮਿਲੇਗਾ। ਅਠਾਰਾਂ ਤਰੀਕ ਤੋਂ ਬਾਅਦ ਪੱਛਮ ਦੀ ਹਵਾ ਦੇ ਵਿੱਚ ਵਾਪਸੀ ਹੋਏਗੀ, ਥੋੜ੍ਹਾ ਜਿਹਾ ਕਹਿ ਸਕਦੇ ਹਾਂ ਕਿ ਮੌਸਮ ਦੇ ਵਿੱਚ ਫੇਰਬਦਲ ਦੇਖਣ ਨੂੰ ਮਿਲ ਸਕਦਾ ਹੈ। ਅੱਗੇ ਜੇਕਰ ਉੱਨੀ ਤਰੀਕ ਦੀ ਗੱਲ ਕਰੀਏ, ਉੱਨੀ ਤਰੀਕ ਨੂੰ ਵੀ ਆਪਾਂ ਨੂੰ ਥੋੜ੍ਹੀ ਬਹੁਤੀ ਪੂਰਬ ਦੀ ਹਵਾ ਦੇਖਣ ਨੂੰ ਮਿਲੇਗੀ ਅਤੇ ਕੁਝ ਇਲਾਕਿਆਂ ਵਿੱਚ ਪੱਛਮ ਦੀ ਹਵਾ ਦੇਖਣ ਨੂੰ ਮਿਲ ਸਕਦੀ ਹੈ। ਓਵਰਆਲ ਮੌਸਮ ਠੀਕ ਠਾਕ ਦੇਖਣ ਨੂੰ ਮਿਲੇਗਾ। ਅਤੇ ਬੱਦਲਵਾਈ ਦੀ ਗੱਲ ਕਰੀਏ, ਹਲਕੀ ਬੱਦਲਵਾਈ ਪਟਿਆਲਾ, ਸੰਗਰੂਰ, ਮਲੇਰਕੋਟਲਾ, ਲੁਧਿਆਣਾ, ਨੰਗਲ ਦੇ ਇਲਾਕੇ ਹੋ ਗਏ, ਅਨੰਦਪੁਰ ਸਾਹਿਬ, ਇਹਨਾਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਓਵਰਆਲ ਪੰਜਾਬ ਦਾ ਮੌਸਮ ਆਪਾਂ ਨੂੰ ਠੀਕ ਠਾਕ ਦੇਖਣ ਨੂੰ ਮਿਲੇਗਾ। ਇਹ ਸੀਗੀ ਮੌਸਮ ਦੀ ਹੁਣ ਤੱਕ ਦੀ ਜਾਣਕਾਰੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।